ਅੱਜ ਦੀ ਪ੍ਰੈਸ ਕਾਨਫਰੰਸ ਤੇ ਵਿੱਚ ਹਾਜ਼ਰ ਅੰਮ੍ਰਿਤਸਰ ਦੇ ਪੱਤਰਕਾਰ ਵੀਰੋ ਸਾਰਿਆਂ ਨੂੰ ਜੀ ਆਇਆਂ ਸਤਿ ਸ੍ਰੀ ਅਕਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਦਲ ਖਾਲਸਾ ਵੱਲੋਂ ਅੱਜ ਸਾਂਝੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਪ੍ਰੈਸ ਕਾਨਫਰੰਸ ਦਾ ਮੰਤਵ 15 ਅਗਸਤ ਨੂੰ ਜਦੋਂ ਪੂਰਾ ਭਾਰਤ ਆਪਣੀ ਸੋ ਕਾਲਡ ਆਜ਼ਾਦੀ ਦੇ ਜਸ਼ਨ ਮਨਾਉਂਦਾ ਹੈ ਉਸ ਮੌਕੇ ਪੰਜਾਬ 15 ਅਗਸਤ ਨੂੰ ਇੱਕ ਬਿਟਰੇਲ ਡੇ ਇੱਕ ਕਾਲਾ ਦਿਨ ਦੇ ਤੌਰ ਤੇ ਮਨਾਉਂਦਾ ਆ ਰਿਹਾ ਹਰ ਸਾਲ ਵਾਂਗ ਇਸ ਸਾਲ ਵੀ ਸਾਡੀਆਂ ਦੋਨੇ ਜਿਹੜੀਆਂ ਪ੍ਰੋ ਆਜ਼ਾਦੀ ਪਸੰਦ ਆਰਗੇਨਾਈਜੇਸ਼ਨਸ ਨੇ ਉਹ 15 ਅਗਸਤ ਨੂੰ ਕਾਲਾ ਦਿਨ ਦੇ ਤੌਰ ਤੇ ਮਨਾਉਂਦੇ ਹੋਏ ਤਰਨਤਾਰਨ ਵਿਖੇ ਇੱਕ ਪ੍ਰੋਟੈਸਟ ਮਾਰਚ ਕਰਨ ਗਿਆ ਦੋਨਾਂ ਆਰਗੇਨਾਈਜੇਸ਼ਨਸ ਦੇ ਮੈਂਬਰ ਤਰਨਤਾਰਨ ਦੀਆਂ ਸੜਕਾਂ ਤੇ ਉਤਰ ਕੇ ਜਿੱਥੇ ਪਿਛਲੇ 77 ਸਾਲਾਂ ਤੋਂ ਜਿਹੜੀ ਪੰਜਾਬ ਤੇ ਸਿੱਖਾਂ ਦੇ ਗੱਲ ਹਿੰਦੂਤਵ ਦੀ ਗੁਲਾਮੀ ਪਈ ਏ ਉਹਦੇ ਵਿਰੁੱਧ ਜਿਹੜੀਆਂ 77 ইয়ার্স ਦੀਆਂ 77 ਸਾਲਾਂ ਦੀਆਂ ਅਨਿਆਏ ਨੇ ਬੇਇਨਸਾਫੀਆਂ ਨੇ ਵਿਤਕਰੇ ਨੇ ਉਹਦੇ ਵਿਰੁੱਧ ਨਰਿੰਦਰ ਮੋਦੀ ਦੇ ਅਗਵਾਈ ਵਾਲੀ ਤਾਨਾਸ਼ਾ ਜਿਹੜੀ ਹਕੂਮਤ ਹੈ ਉਹਦੇ ਵਿਰੁੱਧ ਐਨਐਸਏ ਯੂਏਪੀਏ ਵਰਗੇ ਕਾਲੇ ਕਾਨੂੰਨਾਂ ਦੇ ਵਿਰੁੱਧ ਤੇ ਜਿਹੜੇ ਮੋਦੀ ਗਵਰਨਮੈਂਟ 3 ਨੇ ਤਿੰਨ ਨਵੇਂ ਕਾਲੇ ਕਾਨੂੰਨ ਲਾਗੂ ਕੀਤੇ ਨੇ ਜਿਹੜੇ 1 ਜੁਲਾਈ ਤੋਂ ਲਾਗੂ ਹੋਏ ਨੇ ਉਹਨਾਂ ਦੇ ਵਿਰੁੱਧ ਸੜਕਾਂ ਤੇ ਉਤਰਾਂਗੇ ਆਪਣਾ ਪ੍ਰੋਟੈਸਟ ਰਜਿਸਟਰ ਕਰਾਵਾਂਗੇ ਔਰ ਨਾਲ ਦੇ ਨਾਲ ਆਲਮੀ ਬਰਾਦਰੀ ਨੂੰ ਵਰਲਡ ਕਮਿਊਨਿਟੀ ਨੂੰ ਤੇ ਯੂਨਾਈਟਿਡ ਨੇਸ਼ਨਸ ਨੂੰ ਸਪੈਸ਼ਲੀ ਉਹਨਾਂ ਕੋਲੋਂ ਆਪਣੇ ਸਵੈ ਨਿਰਣੇ ਦਾ ਹੱਕ ਜਿਹੜਾ ਸੈਲਫ ਡਿਟਰਮੀਨੇਸ਼ਨ ਦਾ ਸਾਡਾ ਰਾਈਟ ਹੈ ਆਜ਼ਾਦੀ ਦਾ ਰਾਈਟ ਹੈ ਉਸ ਨੂੰ ਹਾਸਲ ਕਰਨ ਲਈ ਉਹਨਾਂ ਦੇ ਅੱਗੇ ਗੁਹਾਰ ਲਗਾਵਾਗੇ ਸੋ 15 ਅਗਸਤ ਨੂੰ ਤਰਨਤਾਰਨ ਵਿਖੇ ਸ਼੍ਰੋਮਣੀ ਕਾਲੀ ਦਲ ਅੰਮ੍ਰਿਤਸਰ ਅਤੇ ਦਲ ਖਾਲਸਾ ਦੇ ਮੈਂਬਰ ਸਹਿਬਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਹੇਠ ਇੱਕ ਜਬਰਦਸਤ ਪ੍ਰੋਟੈਸਟ ਮਾਰਚ ਕਰਨਗੇ ਜਿਹੜੇ ਤਿੰਨ ਨਵੇਂ ਕਾਲੇ ਕਾਨੂੰਨ ਮੋਦੀ ਗਵਰਨਮੈਂਟ ਤਿੰਨ ਲੈ ਕੇ ਆਈ ਹੈ ਉਸ ਦੇ ਵਿੱਚ ਇਹਨਾਂ ਨੇ ਪੁਰਾਣਾ ਜਿਹੜਾ ਆਲਰੇਡੀ ਪਹਿਲੇ ਕਾਨੂੰਨ ਸੀਗੇ ਜਿਹੜੇ ਪਹਿਲਾਂ ਤੇ ਇਹ ਜਿਹੜੇ ਤਿੰਨ ਨਵੇਂ ਕਾਨੂੰਨ ਨੇ ਇਹਨਾਂ ਦਾ ਨਾਂ ਹੀ ਉਹਨਾਂ ਨੇ ਹਿੰਦੀ ਤੇ ਸੰਸਕ੍ਰਿਤਿਕ ਦੇ ਮਿਕਸਚਰ ਦੇ ਵਿੱਚੋਂ ਰੱਖਿਆ ਹੋਇਆ ਇਹ ਸਭ ਤੋਂ ਪਹਿਲੀ ਤੇ ਆਬਜੈਕਸ਼ਨ ਇਹ ਹੈ ਦੂਸਰੀ ਗੱਲ ਹੈ ਕਿ ਜਿਹੜੇ ਤਿੰਨ ਕਾਲੇ ਕਾਨੂੰਨ ਆਏ ਨੇ ਇਹਦੇ ਵਿੱਚ ਉਹਨਾਂ ਨੇ ਸਡਿਸ਼ਨ ਦਾ ਜਿਹੜਾ ਲਾਅ ਸੀ ਉਹਨੂੰ ਰੀਟੇਨ ਕੀਤਾ ਪਿਛਲੇ 1.5 ਸਾਲ ਤੋਂ ਸੁਪਰੀਮ ਕੋਰਟ ਦੇ ਵਿੱਚ ਸਡਿਸ਼ਨ ਦੇ ਅਗੇਂਸਟ ਪੀਟੀਸ਼ਨਸ ਪਈਆਂ ਹੋਈਆਂ ਸੀਗੀਆਂ ਤੇ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਸੀ ਕਿ ਕਿਉਂ ਨਾ ਅਸੀਂ ਇਹਨੂੰ ਸਟ੍ਰਕ ਡਾਊਨ ਕਰ ਦਈਏ ਤੇ ਸਰਕਾਰ ਆਪਣਾ ਵਿਊ ਪੁਆਇੰਟ ਦਵੇ ਤੇ ਸਰਕਾਰ ਨੇ ਡੇਢ ਸਾਲ ਆਪਣਾ ਸਮਾਂ ਲੰਘਾਇਆ ਇਹ ਕਹਿ ਕੇ ਕਿ ਸਾਨੂੰ ਟਾਈਮ ਦਿੱਤਾ ਜਾਵੇ ਅਸੀਂ ਖੁਦ ਹੀ ਸਰਕਾਰ ਐਗਜ਼ੈਕਟਿਵ ਜਿਹੜੀ ਉਹ ਇਸ ਬਾਰੇ ਆਪਣਾ ਇੱਕ ਨਿਰਣਾ ਲਏਗੀ ਪਰ ਡੇਢ ਸਾਲ ਸਮਟ ਪਉਣ ਤੋਂ ਬਾਅਦ ਜਦੋਂ ਨਵੇਂ ਕਾਨੂੰਨ ਆਏ ਤੇ ਉਹਦੇ ਵਿੱਚ ਜਿਹੜਾ ਸਡਿਸ਼ਨ ਲਾਅ ਸੀ ਜਿਹੜਾ ਬ੍ਰਿਟਿਸ਼ ਟਾਈਮ ਦਾ ਲਾਅ ਸੀ ਆਰਕੀਓਲੋਜੀ ਨੂੰ ਕਹਿੰਦੇ ਨੇ ਉਹਨੂੰ ਰੀਟੇਨ ਕੀਤਾ ਗਿਆ ਔਰ ਜਿਹੜਾ ਸਭ ਤੋਂ ਇੰਪੋਰਟੈਂਟ ਸਾਡੇ ਪ੍ਰੋਟੈਸਟ ਦਾ ਇਸ਼ੂ ਹੋਏਗਾ ਟਾਪਿਕ ਹੋਏਗਾ ਉਹ ਹੈਗਾ ਟ੍ਰਾਂਸਨੇਸ਼ਨ ਟਾਸ ਨੈਸ਼ਨਲ ਰਿਪਰੈਸ਼ਨ ਜਿਹੜਾ ਵਿਦੇਸ਼ਾਂ ਦੇ ਵਿੱਚ ਸਿੱਖਾਂ ਦੇ ਉੱਤੇ ਜ਼ਬਰ ਕੀਤਾ ਜਾ ਰਿਹਾ ਪੂਰੀ ਸਿੱਖ ਫਰੀडम ਸਟਰਗਲ ਨੂੰ terrorizm ਦਾ ਟੈਗ ਦੇ ਕੇ ਬਦਨਾਮ ਕੀਤਾ ਜਾ ਰਿਹਾ ਹੈ ਔਰ ਗੈਂਗਸਟਰਸ ਦੇ ਜਿਹੜੇ ਸਾਡੇ ਫਰੀडम ਫਾਈਟਰਸ ਨੇ ਉਹਨਾਂ ਦੇ ਨਾਮ ਇੱਕ ਜਗ੍ਹਾ ਤੇ ਕਲੱਬ ਕਰਕੇ ਸਾਡੇ ਫਰੀडम ਫਾਈਟਰਸ ਨੂੰ ਡਿਫੇਮ ਕੀਤਾ ਜਾ ਰਿਹਾ ਸੋ ਇਹ ਵੀ ਸਾਡੇ ਜਿਹੜਾ ਮੇਨ ਜਿਹੜਾ ਸਾਡਾ ਫੋਕਸ ਹੋਏਗਾ ਇਹਦੇ ਤੇ ਹੋਏਗਾ ਮੈਂ ਹੁਣ ਰਿਕੁਐਸਟ ਕਰਾਂਗਾ ਈਮਾਨ ਸਿੰਘ ਮਾਨ ਨੂੰ ਕਿ ਜਿਹੜੇ ਪੁਆਇੰਟਸ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ ਨੇ ਉਹ ਇਹਨਾਂ ਪੁਆਇੰਟਸ ਦੇ ਉੱਤੇ ਆਪਣਾ ਜਿਹੜਾ ਵਿਊ ਪੁਆਇੰਟ ਵੀ ਦੇਣਗੇ ਤੇ ਇਹਨੂੰ ਹੋਰ ਫਰਦਰ ਐਲੈਬੋਰੇਟਰੀ ਕਰਨਗੇ। ਬਹੁਤ ਹਰ ਪਾਸੇ ਜਿਹੜਾ ਭਾਰੂ ਮੁੱਦਾ ਉਹ ਹੈ ਕਿ ਅਕਾਲੀ ਦਲ ਦੀ ਦੇ ਅੰਦਰ ਜਿਹੜਾ ਕ੍ਰਾਈਸਿਸ ਚੱਲ ਰਿਹਾ ਹੈ। ਸਾਡੀ ਨਜ਼ਰ ਦੇ ਵਿੱਚ ਪਹਿਲੀ ਗੱਲ ਹੈ ਕਿ ਇਹ ਪੰਥ ਦਾ ਕ੍ਰਾਈਸਿਸ ਨਹੀਂ ਹੈ, ਇਹ ਅਕਾਲੀ ਦਲ ਬਾਦਲ ਇੱਕ ਪਾਰਟੀ ਦਾ ਕ੍ਰਾਈਸਿਸ ਹੈ। ਦੂਸਰਾ ਹੈਗਾ ਕਿ ਇਹ ਉਹਨਾਂ ਦੇ ਇੰਟਰਨਲ ਪਾਵਰ ਸਟਰਗਲ ਹੈ। ਉਹਨਾਂ ਨੇ ਆਪਣੀ ਪਾਵਰ ਸਟਰਗਲ ਦੇ ਵਿੱਚ ਡ੍ਰੈਗ ਕੀਤਾ ਅਕਾਲ ਤੱਕ। ਅਕਾਲ ਤੱਕ ਤ ਨੂੰ ਜਬਰੀ ਵਿੱਚ ਘੜੀਸਿਆ। ਮੁੱਦਾ ਇੱਥੇ ਲਿਆ ਕੇ। ਚਾਹੇ ਹੋਵੇ ਸੁਖਬੀਰ ਬਾਦਲ ਦਾ ਧੜਾ ਤੇ ਚਾਹੇ ਹੋਵੇ ਜਿਨ੍ਹਾਂ ਨੇ ਉਹਦੇ ਨਾਲ ਉਹਦੇ ਉਸ ਧੜੇ ਤੋਂ ਡਿਫੈਕਸ਼ਨ ਕੀਤੀ ਹੈ। ਤੇ ਚਾਹੇ ਹੋਵੇ ਸਿਟ ਦੇ ਮੈਂਬਰਸ ਜਿਹੜੇ ਫਾਰਮਰ ਆਈਜੀ ਐ ਜਿਹੜੇ ਮਤਲਬ ਜਿਨ੍ਹਾਂ ਦੇ ਨਾਲ ਇਹਨਾਂ ਦੇ ਸਿੰਘ ਫਸਿਆ ਤਿੰਨੇ ਬਿਆਨਬਾਜ਼ੀ ਕਰ ਰਹੇ ਨੇ ਔਰ ਇੱਕ ਦੂਜੇ ਦੇ ਉੱਤੇ ਚਿੱਕੜ ਸੁੱਟ ਰਹੇ ਨੇ ਇੱਕ ਦੂਜੇ ਨੂੰ ਨੰਗਿਆਂ ਕਰ ਰਹੇ ਨੇ ਐਕਸਪੋਜ਼ ਕਰ ਰਹੇ ਨੇ ਇੱਕ ਤਰ੍ਹਾਂ ਦੇ ਨਾਲ ਲੋਕਾਂ ਦਾ ਭਲਾ ਹੀ ਹੋ ਰਿਹਾ ਤਿੰਨੇ ਇੱਕ ਦੂਸਰੇ ਦਾ ਜਿਹੜਾ ਗੰਦ ਔਰ ਪਬਲਿਕ ਦੇ ਵਿੱਚ ਲਿਆ ਰਹੇ ਨੇ ਔਰ ਤੁਸੀਂ ਦੇਖੋ ਕਿ ਤਿੰਨੇ ਹੀ ਕਸੂਰਵਾਰ ਨੇ ਆਪਣੀ ਆਪਣੀ ਜਗਾ ਤੇ ਹਮਾਮਦ ਦੇ ਵਿੱਚ ਤਿੰਨੇ ਨੰਗੇ ਨੇ ਔਰ ਲੋਕਾਂ ਨੂੰ ਪਤਾ ਲੱਗ ਰਿਹਾ ਕਿ ਕਿਸ ਤਰੀਕੇ ਦੇ ਨਾਲ ਕਿਵੇਂ ਇਹ ਸਾਰੇ ਰਲੇ ਸੀ ਔਰ ਕਿਵੇਂ ਇਹਨਾਂ ਸਾਰਿਆਂ ਨੇ ਰਲ ਕੇ ਉਹ ਰੈਪਿਸਟ ਬਾਬੇ ਨੂੰ ਪ੍ਰੋਟੈਕਸ਼ਨ ਵੀ ਦਿੱਤੀ ਤੇ ਉਹਦੀ ਹੈਲਪ ਵੀ ਕੀਤੀ ਸਿਰਫ ਤੇ ਸਿਰਫ ਉਦਕੋ ਵੋਟਾਂ ਲੈਣੇ ਸੋ ਇਹ ਸਾਰੇ ਕਸੂਰ ਵਾਰ ਨੇ ਚਾਹੇ ਉਸ ਵੇਲੇ ਦੇ ਜਿਹੜੇ ਪੁਲਿਸ ਮੁਲਾਜ਼ਮ ਸੀਗੇ ਜਿਹੜੇ ਉਸ ਵੇਲੇ ਸੁਖਬੀਰ ਬਾਦਲ ਕੋਲੋਂ ਫੇਵਰਜ਼ ਲੈਂਦੇ ਰਹੇ ਤੇ ਜਿਹੜੇ ਉਹਦੇ ਨਾਲ ਉਸ ਵੇਲੇ ਜੁੜੇ ਰਹੇ ਪਰ ਹੁਣ ਉਹ ਤੋਂ ਡਿਫੈਕਸ਼ਨ ਕਰਕੇ ਬਾਹਰ ਆ ਗਏ ਸਭ ਤੋਂ ਵੱਡਾ ਦੋਸ਼ੀ ਅਗਰ ਸੁਖਬੀਰ ਬਾਦਲ ਹੈ ਤੇ ਉਹਦੇ ਨਾਲੋਂ ਘੱਟ ਦੋਸ਼ੀ ਨਹੀਂ ਹੈ ਗਿਆਨੀ ਗੁਰਬਚਨ ਸਿੰਘ ਜਿਹੜਾ ਖੁਦ ਜਥੇਦਾਰ ਹੋ ਕੇ ਉਹਨੇ ਜਥੇਦਾਰ ਦੀ ਪੋਸਟ ਦਾ ਨਰਾਦਰ ਕੀਤਾ ਹੈ ਅਗਰ ਕੋਈ ਬੰਦਾ ਸਜ਼ਾ ਦਾ ਹੱਕਦਾਰ ਹੈ ਤੇ ਸੁਖਬੀਰ ਬਾਦਲ ਤੋਂ ਬਾਅਦ ਵੈਸੇ ਤੇ ਪ੍ਰਕਾਸ਼ ਸਿੰਘ ਬਾਦਲ ਵੀ ਹੈ ਬਟ ਓਕੇ ਓਕੇ ਹੁਣ ਇਸ ਸੰਸਾਰ ਤੋਂ ਚਲੇ ਗਏ ਨੇ ਤੇ ਫੋਂ ਉਸ ਤੋਂ ਬਾਅਦ ਸੁਖਬੀਰ ਬਾਦਲ ਹੈ ਉਹਦੇ ਬਾਕੀ ਦੇ ਪਰਿਵਾਰਕ ਮੈਂਬਰਜ਼ ਨੇ ਤੇ ਨਾਲ ਦੇ ਨਾਲ ਗਿਆਨੀ ਗੁਰਬਚਨ ਸਿੰਘ ਹੈ ਉਹ ਵੀ ਅਕਾਲ ਤਖਤ ਦੇ ਉੱਤੇ ਸੱਦਿਆ ਜਾਣਾ ਚਾਹੀਦਾ ਹੈ ਕਿਉਂਕਿ ਉਹਨੇ ਉਸ ਪੋਸਟ ਤੇ ਬੈਠ ਕੇ ਉਸ ਪੋਸਟ ਦੀ ਨਰਾਦਰੀ ਕੀਤੀ ਹੈ ਸੋ ਇਹ ਸਾਰੇ ਕਸੂਰਵਾਰ ਨੇ ਦੇਖੋ ਜਿੱਥੋਂ ਤੱਕ ਉਹਨਾਂ ਦੀ ਪਾਰਟੀ ਦਾ تعلق ਹੈ ਅਸੀਂ ਪਾਰਟੀ ਬਾਰੇ ਸਾਡੀ ਆਪਣੀ ਇੰਡੀਪੈਂਡੈਂਸ ਪਾਰਟੀ ਨੇ ਸਾਨੂੰ ਕੋਈ ਲੈਣਾ ਦੇਣਾ ਨਹੀਂ ਉਹ ਕਿੰਨੂੰ ਪ੍ਰਧਾਨ ਬਣਾਣ ਕਿੰਨੂੰ ਨਾਬਦਾਨ ਕਿੰਨੂੰ ਲਾਦਨ ਕਿੰਨੂੰ ਰੱਖਣ ਕਾਲੇ ਚੋਰ ਨੂੰ ਪ੍ਰਧਾਨ ਬਣਾਣਾ ਆਪਣਾ ਸਾਡਾ ਕੰਮ ਹੈ ਕਿ ਅਕਾਲ ਤਖਤ ਦਾ ਮਿਸਯੂਜ਼ ਨਹੀਂ ਹੋਣਾ ਚਾਹੀਦਾ ਜਿਹੜਾ ਹੁਣ ਤੱਕ ਇਹ ਸਾਰੇ ਤੇ ਸਾਰੇ ਅਕਾਲੀ ਦਲ ਦੀ ਪੋਲਿਟਿਕਸ ਹੁਣ ਤੱਕ ਕਰਦੀ ਆਈ। ਔਰ ਅਕਾਲ ਤਖਤ ਦੇ ਜਥੇਦਾਰ ਨੂੰ ਇਸ ਗੱਲ ਤੋਂ ਸਾਵਧਾਨ ਵੀ ਰਹਿਣਾ ਪਏਗਾ ਕਿਉਂਕਿ ਇਹਨਾਂ ਦੇ ਗੁਨਾਹ ਬਹੁਤ ਵੱਡੇ ਨੇ ਤੇ ਜਿਹੜੀ ਸਾਡੀ ਸਿੱਖ ਰਹਿਤ ਮਰਿਆਦਾ ਦੇ ਵਿੱਚ ਧਾਰਮਿਕ ਤਨਖਾਹ ਦਰਜ ਜਿਹੜੀ ਦਿੱਤੀ ਜਾਂਦੀ ਹੈ ਹੁਣ ਤੱਕ ਉਹ ਇਨਾ ਗੁਨਾਹ ਤੋਂ ਇਨ੍ਹਾਂ ਦੇ ਗੁਨਾਹਾਂ ਦੇ ਕੰਪੈਰੀਜ਼ਨ ਬਹੁਤ ਘੱਟ ਹੈ ਸੋ ਅਕਾਲ ਤੱਕ ਨੂੰ ਅਸੀਂ ਇਹ ਅਪੀਲ ਕਰਾਂਗੇ ਕਿ ਉਹ ਜਥੇਦਾਰ ਆਪਣੀ ਪੋਸਟ ਇਕਤਾ ਕੰਪਰੋਮਾਈਜ਼ ਨਾ ਕਰਨ ਦੂਸਰੀ ਗੱਲ ਹੈ ਕਿ ਕਿਉਂਕਿ ਇਹਨਾਂ ਨੇ ਉਹਨਾਂ ਨੂੰ ਡ੍ਰੈਗ ਕਰ ਲਿਆ ਸੋ ਉਹ ਸਾਵਧਾਨ ਰਹਿ ਕੇ ਇਸ ਉੱਤੇ ਆਪਣਾ ਜਿਹੜਾ ਜੋ ਵੀ ਉਹਨਾਂ ਦਾ ਫੈਸਲਾ ਆਏਗਾ ਉਹ ਕਮਿਊਨਿਟੀ ਦੀਆਂ ਭਾਵਨਾਵਾਂ ਤੇ ਕਮਿਊਨ ਜਿਹੜੀ ਸਾਡੀ ਮर्यादा ਹੈ ਤੇ ਜਿਹੜੇ ਸਿਧਾਂਤ ਨੇ ਸਾਡੇ ਉਹਨਾਂ ਦੇ ਅਨੁਕੂਲ ਹੋਣਾ ਚਾਹੀਦਾ ਔਰ ਅਸੀਂ ਇਹੀ ਕਹਾਂਗੇ ਕਿ ਜਿਵੇਂ ਜਿਵੇਂ ਹੁਣ ਤੱਕ ਅਕਾਲ ਤਖਤ ਦਾ ਮਿਸਯੂਜ਼ ਹੋਇਆ ਹੈ ਜਥੇਦਾਰਾਂ ਨੇ ਬੈਠ ਕੇ ਆਪਣੀ ਹੀ ਪੋਸਟ ਆਪ ਹੀ ਨਰਾਦਰ ਕੀਤਾ ਅਸੀਂ ਐਕਸਪੈਕਟ ਕਰਾਂਗੇ ਕਿ ਇਸ ਵਾਰ ਸਾਨੂੰ ਸਾਰਿਆਂ ਨੂੰ ਕੌਮ ਨੂੰ ਇਸ ਨਮੋਸ਼ੀ ਤੋਂ ਪ੍ਰੈਜ਼ੈਂਟ ਜਥੇਦਾਰ ਬਚਾ ਕੇ ਰੱਖਣ ਅਨਿਤ ਸੋਧ ਬਾਰੇ ਸੇਖ ਰਹਿਤ ਮਰਿਆਦਾ ਦਾ ਫੈਸਲਾ ਲਾਗੂ ਕੀਤਾ ਬਹੁਤ ਦੇਰ ਬਾਅਦ ਲਾਗੂ ਕੀਤਾ ਹੈ ਸ਼੍ਰੋਮਣੀ ਕਮੇਟੀ ਨੇ ਧੰਨਵਾਦ ਹੈ ਬਹੁਤ ਦੇਰ ਬਾਅਦ ਜਾਗੇ ਨੇ ਇਹ ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ ਔਰ ਇਹ ਸੇਖ ਰਹਿਤ ਮਰਿਆਦਾ ਕਿਸੇ ਸ਼੍ਰੋਮਣੀ ਕਮੇਟੀ ਨੇ ਕਿਸੇ ਤਖਤ ਦੇ ਜਥੇਦਾਨੇ ਆਪਣਾ ਆਪਣੇ ਵੱਲੋਂ ਫੈਸਲਾ ਨਹੀਂ ਦਿੱਤਾ ਇਹ ਤਾਂ ਆਲਰੇਡੀ ਸੇਖ ਰਹਿਤ ਮਰਿਆਦਾ ਹੈ ਔਰ ਜਿਹੜੇ ਇਹ ਇੱਕ ਨੈਰੇਟਿਵ ਸਾਡੇ ਸਾਰਿਆਂ ਦੇ ਮੂੰਹ ਤੇ ਬਹੁਤ ਦੇਰ ਤੋਂ ਹੈ ਕਿ ਕੇਸਰੀ ਨਿਸ਼ਾਨ ਸਾਥ ਥੱਲੇ 71 ਹੋਇਆ ਜਾਵੇ ਬਹੁਤ ਸਾਰੇ ਲੋਕ ਇਸ ਵਰਡ ਦਾ ਆਸਰਾ ਲੈ ਕੇ ਪ੍ਰੈਜ਼ੈਂਟ ਜਿਹੜਾ ਫੈਸਲਾ ਉਹਨੂੰ ਡਿਫਾਈ ਕਰ ਰਹੇ ਨੇ ਬਟ ਉਹ ਇੱਕ ਨੈਰੇਟਿਵ ਸੀ ਇੱਕ ਮੂੰਹ ਤੇ ਚੜਿਆ ਹੋਇਆ ਬ੍ਰਿਟਾਨ ਸੀ ਜਿਹੜਾ ਅਸੀਂ ਬਹੁਤ ਸਾਰੇ ਹੀ ਅਸੀਂ ਆਪਣੇ ਆਪਣੇ ਭਾਸ਼ਣ ਦੇ ਵਿੱਚ ਕਹਿੰਨੇ ਆ ਕਿਉਂਕਿ 84 ਤੋਂ ਬਾਅਦ ਜਿਹੜਾ ਕੇਸਰੀ ਰੰਗ ਜਿਹੜੇ ਦਸਤਾਰ ਸੀ ਨਾ ਇਸ ਰੰਗ ਦੀ ਇਹ ਸਿੰਬਲ ਆਫ ਰੈਜ਼ਿਸਟੈਂਸ ਬਣ ਗਈ ਸੀ ਸਰਕਾਰ ਉਹਨਾਂ ਨੌਜਵਾਨਾਂ ਨੂੰ ਟਾਰਗੇਟ ਕਰਦੀ ਸੀ ਜਿਹੜੇ ਕੇਸਰੀ ਨਿਸ਼ਾਨ ਸਾਹਿਬ ਕੇਸਰੀ ਰੰਗ ਦੀ ਦਸਤਾਰ ਬੰਨਦੇ ਸੀ ਸੋ ਇਹ ਇੱਕ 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 ਨੈਰੇਟਿਵ ਸੀ ਲੇਕਿਨ ਦਿੱਥੋਂ ਤੱਕ ਸਿੱਖ ਫਲੈਗ ਦਾ ਰੰਗ ਹੈ ਉਹ ਸਿੱਖ ਰਹਿਤ ਮਰਿਆਦਾ ਦੇ ਵਿੱਚ ਕਲੀਅਰ ਹੈ ਕਿ ਉਹ ਬਸੰਤੀ ਜਾਂ ਸੁਰਮਈ ਹੋਵੇ ਹੋਵੇ ਔਰ ਉਹ ਲਾਗੂ ਕਰਨ ਦਾ ਜਿਹੜਾ ਫੈਸਲਾ ਅਸੀਂ ਸਾਰੇ ਉਸ ਜੀ ਨੂੰ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਦੇਰ ਆਏ ਬੱਕ ਕਟੋ ਕਟੇ ਨਾ ਨੇ ਉਹ ਫੈਸਲਾ ਲਾਗੂ ਕੀਤਾ ਤੁਸੀਂ ਇੱਕ ਹੋਰ ਵੀ ਅਸੀਂ ਤੁਹਾਨੂੰ ਗੱਲ ਕਹਿਣਾ ਚਾਹੁੰਦੇ ਆ ਕਿ ਅੱਜ ਹਰਿਆਣਾ ਗਵਰਨਮੈਂਟ ਦਾ ਇੱਕ ਇਸ਼ਤਿਹਾਰ ਆ ਰਿਹਾ ਸਾਰੇ ਅਖਬਾਰਾਂ ਦੇ ਵਿੱਚ ਹਰ ਘਰ ਤਰੰਗੇ ਦਾ ਹਾਲਾਂ ਸੈਂਟਰ ਗਵਰਨਮੈਂਟ ਵੱਲੋਂ ਕੋਈ ਅਪੀਲ ਨੁਮਾ ਕੋਈ ਕਿਤੇ ਪੜਨ ਨੂੰ ਨਹੀਂ ਮਿਲਿਆ ਤੇ ਨਾ ਹੀ ਪੰਜਾਬ ਗਵਰਨਮੈਂਟ ਵੱਲੋਂ ਮਿਲਿਆ ਪਰ ਜੇਕਰ ਇਸ ਤਰ੍ਹਾਂ ਦਾ ਕੋਈ ਫਰਮਾਨ ਆਉਂਦਾ ਹਰ ਘਰ ਤਰੰਗੇ ਦਾ ਤੇ ਸਾਡੀ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਬਿਲਕੁਲ ਇਹਨੂੰ ਇਗਨੋਰ ਕੀਤਾ ਜਾਵੇ ਤੋਂ ਪਹਿਲਾਂ ਇੱਕ ਸਾਡਾ 13 ਦਾ ਵੀ ਪ੍ਰੋਗਰਾਮ ਹੈ ਹੁਸ਼ਿਆਰਪੁਰ ਪਰਮਜੀਤ ਸਿੰਘ ਮਾਂਡ ਬਰੀਫ ਕਰ ਦਿੰਦੇ ਨੇ 13 ਬਾਰੇ ਤੇ ਫਿਰ ਅਸੀਂ ਤੁਹਾਡੇ ਸਵਾਲ ਵੀ ਲੈਣੇ ਆ ਤੇ ਇੱਕ ਹੋਰ ਵੀ ਅੱਜ ਦਾ ਜਿਹੜਾ ਟੌਪਿਕ ਹੈ ਜਿਹਦੇ ਤੇ ਬਾਰੇ ਅਸੀਂ ਬੋਲਾਂਗੇ ਜਿਹੜਾ ਇੱਕ ਅਕਾਲੀ ਦਲ ਦਾ ਸੋ ਕਾਲਡ ਜਿਹੜੀ ਇੰਟਰਨਲ ਪਾਵਰ ਸਟਰਗਲ ਚੱਲ ਰਹੀ ਹੈ ਇਹਦੇ ਤੇ ਵੀ ਅਸੀਂ ਆਪਣੇ ਕਮੈਂਟ ਦੇਾਂਗੇ ਪਰ 13 ਬਾਰੇ ਪਰਮਜੀਤ ਸਿੰਘ ਤੁਹਾਡੇ ਨਾਲ ਆਪਣੇ ਵਿਊਜ਼ ਸਾਂਦੇ ਕਰਦੇ ਨੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 15 ਅਗਸਤ ਦੇ ਪ੍ਰੋਗਰਾਮ ਸੰਬੰਧੀ ਸਰਦਾਰ ਕਮਰਪਾਲ ਸਿੰਘ ਅਤੇ ਸਰਦਾਰ ਰਮਨ ਸਿੰਘ ਹੁਣਾਂ ਨੇ ਤੁਹਾਨੂੰ ਜਾਣਕਾਰੀ ਦਿੱਤੀ ਆ ਦਲ ਖਾਲਸਾ ਨੂੰ ਸਥਾਪਤ ਹੋਏ ਇਸ ਸਾਲ 46 ਬਾਰੇ ਪੂਰੇ ਹੋ ਜਾਣੇ 46 ਬਾਰੇ ਪਹਿਲਾਂ 13 ਅਗਸਤ 1978 ਨੂੰ ਸਰਦਾਰ ਗਜਿੰਦਰ ਸਿੰਘ ਜਿਨ੍ਹਾਂ ਦੀ ਹਾਲ ਹੀ ਹੈ ਡੈਥ ਹੋਈ ਆ ਪਾਕਿਸਤਾਨ ਦੇ ਵਿੱਚ ਉਨ੍ਹਾਂ ਨੇ ਤੇ ਉਨ੍ਹਾਂ ਦੇ ਸਾਥੀਆਂ ਨੇ 13 ਅਗਸਤ 1978 ਨੂੰ ਜੋ ਮਜੂਦਾ ਦਲ ਖਾਲਸਾ ਇਹਨੂੰ ਹੋਂਦੇ ਚ ਲਿਆਂਦਾ ਸੀ ਪਿਛਲੀ ਤਕਰੀਬਨ ਅੱਧੀ ਸਦੀ ਤੋਂ ਦਲ ਖਾਲਸਾ ਆਪਣੀ ਟੈਗ ਲਾਈਨ ਇੰਡੀਪੈਂਡੈਂਸ ਐਜ਼ ਅ ਗੋਲ ਆਜ਼ਾਦੀ ਇੱਕ ਇੱਕ ਰਾਹ ਉਹਦੇ ਉੱਤੇ ਅਡੋਲ ਖੜਾ ਹੈ ਔਰ ਕੱਲਾ ਖੜਾ ਹੀ ਨਹੀਂ ਆ ਉਹਦੇ ਉੱਤੇ ਕੰਮ ਕਰ ਰਿਹਾ ਲਗਾਤਾਰ ਔਰ ਅੱਜ ਵੀ ਸਾਡਾ ਪੰਜਾਬ ਦੀ ਆਜ਼ਾਦੀ ਦਾ ਸੰਘਰਸ਼ ਨਿਰੰਤਰ ਜਾਰੀ ਹੈ ਅਸੀਂ ਡੈਮੋਕਰੈਟਿਕ ਵੇ ਦੇ ਨਾਲ ਪੰਜਾਬ ਦੇ ਆਜ਼ਾਦੀ ਦੇ ਲਈ ਸੰਘਰਸ਼ੀ ਲਾ ਔਰ ਇਸੇ ਤਹਿਤ ਹੀ ਆਪਣਾ ਸਥਾਪਨਾ ਦਿਵਸ ਮਨਾਉਂਦੇ ਹੋਏ 13 ਤਰੀਕ ਨੂੰ ਹੁਸ਼ਿਆਰਪੁਰ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਕਾਨਫਰੰਸ ਕੀਤੀ ਜਾਏਗੀ ਔਰ ਉਸ ਤੋਂ ਬਾਅਦ ਆਪਣੇ ਮਰਹੂਮ ਸਰਪ੍ਰਸ ਸਰਦਾਰ ਵਿਜੇਂਦਰ ਸਿੰਘ ਅਤੇ ਪਈ ਹਰਦੀਪ ਸਿੰਘ ਨਿੱਜਰ ਜਿਨ੍ਹਾਂ ਨੂੰ ਇੰਡੀਅਨ ਸਟੇਟ ਨੇ ਕੈਨੇਡਾ ਦੇ ਵਿੱਚ ਸ਼ਹੀਦ ਕੀਤਾ ਸੀ ਔਰ ਜਿਨ੍ਹਾਂ ਦੀ ਸ਼ਹਾਦਤ ਤੋਂ ਬਾਅਦ ਕਾਲਿਸਤਾਨ ਦਾ ਮੁੱਦਾ ਵਰਲਡ ਲੈਵਲ ਦੇ ਉੱਤੇ ਵਿਚਾਰਿਆ ਜਾ ਰਿਹਾ ਹੈ ਇਹਨਾਂ ਦੋਵਾਂ ਸ਼ਖਸੀਤਾਂ ਨੂੰ ਸਮਰਪਿਤ ਆਜ਼ਾਦੀ ਮਾਰਚ ਹੁਸ਼ਿਆਰਪੁਰ ਦੇ ਵਿੱਚ ਕੀਤਾ ਜਾਏਗਾ ਜਿਹੜਾ ਕਿ 3 ਵਜੇ ਗੁਰਦੁਆਰਾ ਸਿੰਘ ਸਭਾ ਤੋਂ ਆਰੰਭ ਹੋਏਗਾ ਔਰ ਅੰਬੇਦਕਰ ਚੌਂਕ ਦੇ ਵਿੱਚ ਜਾ ਕੇ ਸੰਪੂਰਨ ਹੋਏਗਾ ਔਰ ਇਸ ਮਾਰਚ ਦਾ ਜਿੱਥੇ ਮੇਨ ਮਕਸਦ ਦਲ ਖਾਲਸਾ ਦੀ ਬਰੇਗੰਡ ਮਨਾਉਣਾ ਹੈ ਉੱਥੇ ਹੀ ਪੰਜਾਬ ਨੂੰ ਪੰਜਾਬ ਦੇ ਲੋਕਾਂ ਨੂੰ ਰਾਈਟ ਟੂ ਸੈਲਫ ਟਰਮੀਨੇਸ਼ਨ ਦੀ ਜਿਹੜੀ ਗੱਲ ਹੋਈ ਆ ਸਵੈਰਣਨ ਦੇ ਅਧਿਕਾਰ ਦੀ ਜਿਹੜੀ ਗੱਲ ਹੋਈ ਆ ਜਿੰਨੂੰ ਸੌਖੇ ਸ਼ਬਦਾਂ ਦੇ ਵਿੱਚ ਅੱਗੇ ਸਬਕ੍ਰੋਸ ਦੇ ਵਿੱਚ ਰੀਫਰੈਂਡਮ ਕਿਹਾ ਜਾਂਦਾ ਹੈ ਉਹਦੀ ਗੱਲ ਕਰਦੇ ਕਿਉਂਕਿ ਜਿਵੇਂ ਪਹਿਲਾਂ ਕਿਹਾ ਕਿ ਅਸੀਂ ਡੈਮੋਕਰੈਟਿਕ ਤਰੀਕੇ ਨਾਲ ਸੰਘਰਸ਼ ਕਰਦੇ ਆਂ ਔਰ ਰੀਫਰੈਂਡਮ ਜਾਂ ਰਾਈਟ ਟੂ ਸੈਲਫ ਟਰਮੀਨੇਸ਼ਨ ਇੱਕ ਇਹੋ ਜਿਹਾ ਟੂਲ ਆ ਇੱਕ ਇਹੋ ਜਿਹਾ ਅਧਿਕਾਰ ਆ ਰਾਈਟ ਟੂ ਸੈਲਫ ਟਰਮੀਨੇਸ਼ਨ ਜਿਹਦੇ ਨਾਲ ਬਿਨਾਂ ਤੁਸੀਂ ਕਿਸੇ ਵੀ ਪਾਸਿਓਂ ਇੱਕ ਬੂੰਦ ਵੀ ਖੋਣ ਦੀ ਡੋਲੇ ਕਿਸੇ ਕਿੱਤੇ ਦਾ ਫੈਸਲਾ ਕਰ ਸਕਦੇ ਹੋ ਉੱਥੇ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਅਨੁਸਾਰ ਸੋ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਲੋਕ ਇਹ ਤਾਨਾ ਮਾਰਦੇ ਨੇ ਕਿ ਸਿਰਫ 4 ਕਿਲੋ ਕੇ ਖਾਲਸਤਾਨ ਦੀ ਗੱਲ ਕਰਦੇ ਨੇ ਔਰ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਇੰਡੀਆ ਦੇ ਹੱਥ ਵੱਡਾ ਕਰੇ ਆਪਣੇ ਸੰਵਿਧਾਨ ਦੇ ਵਿੱਚ ترمیم ਕਰੇ ਔਰ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਪੰਜਾਬ ਦੇ ਲੋਕਾਂ ਨੂੰ ਦਿੱਤਾ ਜਾਵੇ ਪੰਜਾਬ ਦੇ ਵਿੱਚ ਰੈਫਰੈਂਡਮ ਕਰਾਇਆ ਜਾਵੇ ਤਾਂ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇ ਤੇ ਪੰਜਾਬ ਦੇ ਲੋਕ ਆਪਣੀ ਤਕਦੀਰ ਦੇ ਮਾਲਕ ਖੁਦ ਬਣ ਸਕਣ ਸੋ ਇਸ ਡਿਮਾਂਡ ਨੂੰ ਲੈ ਕੇ ਵੀ ਹੁਸ਼ਿਆਰਪੁਰ ਦੇ ਵਿੱਚ 13 ਤਰੀਕ ਨੂੰ ਆਜ਼ਾਦੀ ਮਾਰਚ ਕੀਤਾ ਜਾਏਗਾ ਜਿਹੜਾ ਕਿ ਸਮਰਪਿਤ ਹੋਏਗਾ ਸਰਦਾਰ ਗਜਿੰਦਰ ਸਿੰਘ ਅਤੇ ਭਾਈ ਹਰਦੀਪ ਸਿੰਘ ਨਿੱਜਰ ਨੂੰ ਔਰ ਇਹ ਕੀਤਾ ਜਾਏਗਾ ਦਲ ਕਾਲਸਾ ਦੀ 46ਵੇਂ ਵਰੇਗੰਢ ਮੌਕੇ ਵਾਹਿਗੁਰੂ ਜੀ ਕਾ ਕਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਇੱਕ ਭਾਰਤ ਦੀ ਕਲੋਨੀ ਸਥਾਪਿਤ ਹੋਈ ਹੋਈ ਹੈ ਇਹ ਕੋਲੋਨੀਅਲਿਜ਼ਮ ਸਾਡੇ ਉੱਤੇ ਲੱਗੂ ਹੈ ਇਹਦੇ ਵਿੱਚ ਸਾਡੀ ਆਰਥਿਕਤਾ ਦੇ ਉੱਤੇ ਬਹੁਤ ਵੱਡੀ ਛੱਟ ਮਾਰੀ ਹੈ ਜਿਹਦੇ ਵਿੱਚ 70% ਜਿਹੜਾ ਸਾਡਾ ਵਪਾਰ ਸੀਗਾ ਉਹ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਵਿੱਚ ਸੀਗਾ ਉਹ ਬਾਰਡਰ ਸੀਲ ਕਰਕੇ ਇੱਥੇ ਸਾਨੂੰ ਇੱਕ ਪਰਮਾਣੂ ਸ਼ਸਤਰ ਦੇ ਪਰਛਾਇਆ ਅਧੀਨ 2 ਦਿਨ ਨਹੀਂ ਹੋਏ ਹਿਰੋਸ਼ਿਮਾ ਦੇ ਜਿਹੜਾ ਬੰਬ ਫਟਿਆ ਸੀ ਉਹਦੀ ਯਾਦ ਮਨਾਈ ਗਈ ਹੈ ਅੱਜ ਪੰਜਾਬ ਇਹ ਪਰਮਾਣੂ ਸ਼ਸਤਰਾਂ ਦੇ ਥੱਲੇ ਬੈਠਾ ਹੈ ਸਾਡੀ ਆਰਥਿਕਤਾ ਇਸ ਪੱਥਰ ਪੱਧਰ ਤਾਈਂ ਖਤਮ ਕਰਦੀ ਹੈ ਕਿ ਜਿਹੜਾ ਇੱਕ ਸੁਨਹਿਰਾ ਸਟੇਟ ਹੁੰਦਾ ਸੀਗਾ ਉਹਦੇ ਵਿੱਚ ਅੱਜ ਸਾਡੇ ਹਰੇਕ ਤਰ੍ਹਾਂ ਦੇ ਹਿਊਮਨ ਇੰਡੈਕਸ ਦੇ ਜਿਹੜੇ ਵੇਰਵੇ ਆ ਚਾਹੇ ਉਹ ਸਾਡੀ ਲਾਈਫ ਸਪੈਨ ਹੈ ਚਾਹੇ ਉਹ ਸਾਡੀ ਖੁਰਾਕ ਹੈ ਚਾਹੇ ਉਹ ਸਾਡੀ ਪੜ੍ਹਾਈ ਹੈ ਉਸ 'ਤੇ ਅਸੀਂ ਹੋਰ ਸਟੇਟਾਂ ਨਾਲੋਂ ਥੱਲੇ ਆਏ ਆ ਇਹ ਡਿਲੀਬਰੇਟ ਪਾਲਿਸੀ ਇੱਕ ਕਲੋਨੀਅਲ ਸਟੇਟ ਦੀ ਰਹੀ ਹੈ ਇਹਦੇ ਵਿੱਚ ਸਾਡੀ ਜਿਹੜੀ ਬੋਲੀ ਹੈ ਪੰਜਾਬੀ ਜਿਹੜੀ ਗੁਰੂ ਅੰਗਦ ਸਾਹਿਬ ਨੇ ਸੰਸਕ੍ਰਿਤ ਤੋਂ ਛੱਡ ਕੇ ਗੁਰਮੁਖੀ ਦਿੱਤੀ ਸੀ ਉਹਦੇ ਉੱਤੇ ਵੀ ਇਹਨਾਂ ਨੇ ਹਿੰਦੀ ਤੇ ਸੰਸਕ੍ਰਿਤ ਲਾਗੂ ਕਰਤਾ ਹੈ ਧਾਰਾ 351 ਮੇਰਾ ਖਿਆਲ ਕਹਿੰਦੀ ਹੈ ਕਿ ਹਿੰਦੀ ਚ ਜਿਹੜੀ ਨਵੀਂ ਸ਼ਬਦਾਵਲੀ ਪਾਈ ਜਾਣੀ ਹੈ ਉਹਦੀ ਰੂਟ ਸੰਸਕ੍ਰਿਤੋਂ ਹੋ ਸੰਸਕ੍ਰਿਤ ਨਾਲ ਸਾਡਾ ਹੋਰ ਕੋਈ ਰੌਲਾ ਨਹੀਂ ਪਰ ਜਿਹੜੀ ਮੰਨੂ ਦੀ ਸੋਚ ਹੈ ਜਿਹੜੀ ਕਹਿੰਦੀ ਹੈ ਕਿ ਸੰਸਕ੍ਰਿਤ ਦੀ ਪੜਾਈ ਬ੍ਰਾਹਮਣ ਨੇ ਕਿਸੇ ਹੋਰ ਨੂੰ ਲੈਣ ਨਹੀਂ ਦੇਣੀ ਉਹਨੂੰ ਸਿੱਖਣ ਨਹੀਂ ਦੇਣਾ ਸਿੱਖਿਆ ਨਹੀਂ ਦੇਣੀ ਉਹ ਸਿੱਖੀ ਦੇ ਬਿਲਕੁਲ ਬਰਖਲਾਫ ਹੈ ਕਿਉਂਕਿ ਗੁਰਸਾ ਗੁਰੂ ਸਾਹਿਬ ਨੇ ਸਾਨੂੰ ਜਿਉਂਦੇ ਹਾਜ਼ਰ-ਨਾਜ਼ਰ ਗੁਰੂ ਗ੍ਰੰਥ ਸਾਹਿਬ ਉਹ ਪੜੇ ਲਿਖੇ ਗੁਰਮੁਖੀ ਦਾ ਲੇਖ ਗੁਰੂ ਅੰਗਦ ਸਾਹਿਬ ਨੇ ਸਾਨੂੰ ਦੇ ਕੇ ਇਹ ਸਥਾਪਿਤ ਕੀਤਾ ਤੇ ਭਾਰਤ ਆਪਣੇ ਪੈਸੇ ਵਰਤ ਕੇ ਸਟੇਟ ਬੈਂਕਾਂ 'ਚ ਹੋਰ ਸੈਂਟਰ ਅਧਾਰਿਆਂ ਦੇ ਵਿੱਚ ਪੰਜਾਬੀ ਨੂੰ ਹਟਾ ਕੇ ਉੱਥੇ ਪੰਜਾਬ ਦੇ ਵਿੱਚ ਹੀ ਹਿੰਦੀ ਨੂੰ ਸੰਸਕ੍ਰਿਤ ਨੂੰ ਸਥਾਪਿਤ ਕਰ ਰਿਹਾ ਹੈਗਾ ਸੋ ਸਾਡੀ ਬੋਲੀ ਦੇ ਉੱਤੇ ਵੀ ਇਹਨਾਂ ਨੇ ਹਮਲਾ ਕੀਤਾ ਹੋਇਆ ਹੈਗਾ ਜਿੱਥੇ ਬੀ ਆਰ ਅੰਬੇਦਕਰ ਨੇ ਧਾਰਾ 3 ਤੀਜੇ ਹਿੱਸੇ ਕਨਸਟੀਟਿਊਸ਼ਨ ਚ ਸਾਨੂੰ ਮਨੁੱਖੀ ਅਧਿਕਾਰ ਬਖਸ਼ੇ ਸੀ ਉਹ ਤਕਰੀਬਨ ਸਿੱਖਾਂ ਤੋਂ ਖੋਏ ਗਏ ਆ ਸਾਡਾ ਨਾਂ ਹੀ ਬਦਲਦਾ ਹੈਗਾ ਸਾਨੂੰ ਰੈਡਿਕਲ ਟੈਰਰਿਸਟ ਉਗਰਵਾਦੀ ਕਹਿ ਕੇ ਸਾਨੂੰ ਉਹ ਪਾਰਟ 3 ਆਫ ਦਾ ਕਨਸਟੀਟਿਊਸ਼ਨ ਚੋਂ ਕਾਢੀ ਦਿੱਤਾ ਹੈ ਕਿ ਤੁਸੀਂ ਮਨੁੱਖ ਹੋ ਇਹਨਾਂ ਨੇ ਜਿਵੇਂ ਮੰਨੂ ਦੀ ਸੋਚ ਹੈ ਕਿ ਤੁਸੀਂ ਉਹ ਮਲੇਸ਼ ਛੁਦਰ ਜਿਹੜੇ ਬਿਲਕੁਲ ਬਾਹਰ ਕੱਢੇ ਹੋਏ ਹੈਗੇ ਆ ਉਦੀ ਥਾਂ ਲੈਂਦੇ ਹਾਂ ਸਾਡਾ ਸਾਡੇ ਉਤੇ ਉਰੇ ਜਦ ਜ਼ਬਰ ਕੀਤਾ ਤਾਂ ਆਰਮ ਫੋਰਸెస్ স্পেশাল প্রোটেક્શન ਐਕਟ ਲਾਗੂ ਕਰਚਾ ਦੇਦੇ ਵਿੱਚ ਮਾਰਨ ਦੀ ਆਗਿਆ ਫੌਜ ਨੂੰ دیتی ਹੋਰਾਂ ਨੂੰ دیتی ਡਿਸਟਰਬਡ ਏਰੀਆ ਐਕਟ ਲਾਤਾ ਹੈਗਾ ਔਰ ਵਾਰ-ਵਾਰ ਪ੍ਰੀਵੈਂਟਿਵ ਕਸਟਡੀ ਦੇ ਸਾਡੇ ਉਤੇ ਇੰਨੇ ਜਿਆਦੇ ਕੇਸ ਪਏ ਆ ਕਿ ਮੇਰਾ ਖਾਲ ਅੰਮ੍ਰਿਤਸਰ ਜ਼ਿਲ੍ਹੇ ਚ ਤਰਨਤਾਰਨ ਸਾਭ ਚ ਮਾਝੇ ਚ ਇੱਕ ਵੀ ਪਰਿਵਾਰ ਨਹੀਂ ਹੋਣਾ ਜਿਹਦਾ ਕੋਈ ਨਾ ਕੋਈ ਰਿਸ਼ਤੇਦਾਰ ਪ੍ਰੋਵੈਂਟਿਵ ਕਸਟਡੀ ਚ ਅੰਦਰ ਨਾ ਕੀਤਾ ਹੋਏ ਸਾਨੂੰ ਇੱਥੇ ਮਨੁੱਖ ਸਮਝਿਆ ਹੀ ਨਹੀਂ ਜਾਂਦਾ ਹੈਗਾ ਹਰੇਕ ਪੱਖੋਂ ਇਹ ਸਾਨੂੰ ਸਾਡੇ ਮਨੁੱਖਤਾ ਚੋਂ ਕੱਢ ਕੇ ਨਾ ਬੋਲ-ਬੋਲ ਕੇ ਹੁਣ ਬਾਹਰ ਵੀ ਮਾਰਨ ਲੱਗ ਪਏ ਆ ਕਿੰਨੀ ਸ਼ਰਮ ਦੀ ਗੱਲ ਹੈ ਕਿ ਮੋਦੀ ਨੇ ਆਪਣੇ ਚੋਣ ਮੈਨੀਫੈਸਟੋ ਚ ਕਿਹਾ ਕਿ ਅਸੀਂ ਦੁਸ਼ਮਨਾ ਨੂੰ ਬਾਹਰ ਵੀ ਜਾ ਕੇ ਮਾਰਾਂਗੇ ਉਹਦਾ ਪ੍ਰੋਸੈਸ ਕੀ ਹੈ ਪ੍ਰੋਸੀਜਰ ਕੀ ਹੈ ਕਿਰੇ ਕਾਨੂੰਨ ਤਹਿ ਤੁਸੀਂ ਕਰ ਰਹੇ ਹੋ ਸਾਨੂੰ ਕਾਨੂੰਨ ਤੋਂ ਬਾਹਰ ਰੱਖ ਕੇ ਜਿਵੇਂ ਮੰਨੂ ਨੇ ਜਿਹੜੇ ਛੂ ਨਹੀਂ ਸਕਦੇ ਸੀ ਉਹਨਾਂ ਦੇ ਉੱਤੇ ਚਾਹੇ ਉਹਨਾਂ ਦੇ ਜੀਵ 'ਚ ਉਪਲ ਦਾ ਤੇਲ ਪਾ ਦੋ ਚਾਹੇ ਮੇਖ ਲਾ ਦੋ ਉਹ ਸਾਡੀ ਜ਼ੁਬਾਨ ਹੀ ਬੰਦ ਕਰਨਾ ਚਾਹੁੰਦੇ ਹੈਗੇ ਆ ਸੋ ਅਸੀਂ ਬੇਨਤੀ ਕਰਦੇ ਆ ਕਿ ਜਿਹੜਾ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਹੈਗਾ ਯੂਨਾਈਟਿਡ ਨੇਸ਼ਨ ਦੇ ਚਾਰਟਰ ਦੇ ਵਿੱਚ ਉਹ ਸਾਡੇ ਉੱਤੇ ਲਾਗੂ ਹੋਣਾ ਚਾਹੀਦਾ ਹੈ ਕਿਉਂਕਿ ਭਾਰਤ ਨੇ ਯੂਨਾਈਟਿਡ ਨੇਸ਼ਨਸ ਦੇ ਉੱਤੇ ਸਾਈਨ ਕੀਤਾ ਹੈਗਾ ਔਰ ਧਾਰਾ 51 ਸੰਵਿਧਾਨ ਦੀ ਕਹਿੰਦੀ ਹੈ ਕਿ ਜਿਹੜੀ ਟ੍ਰੀਟੀ ਭਾਰਤ ਨੇ ਸਾਈਨ ਕੀਤੀ ਉਹਨੂੰ ਮੰਨਣੀ ਪੈਣੀ ਹੈ ਅਸੀਂ ਮਿਸਾਲ ਵੀ ਦਿੰਦੇ ਆ ਕਿ ਜਿਵੇਂ ਬੰਗਲਾਦੇਸ਼ ਨਾਲ ਲੈਂਡ ਬਾਰਡਰ ਡਿਸਪਿਊਟ ਜੋ ਪਹਿਲਾਂ ਕੋਈ ਦੇਸ਼ ਹੀ ਨਹੀਂ ਸੀ ਇੰਦਰਾ ਗਾਂਧੀ ਨੇ ਜੰਗ ਕਰਾ ਕੇ ਇੱਕ ਨਵਾਂ ਦੇਸ਼ ਖੜਾ ਕਰਤਾ ਬੰਗਲਾਦੇਸ਼ ਉਹਦੇ ਨਾਲ ਉਹਨਾਂ ਨੂੰ ਜ਼ਮੀਨਾਂ ਦੇਤੀਆਂ 7000 ਏਕੜ ਉਹਨਾਂ ਤੋਂ ਲੈ ਕੇ 17000 ਏਕੜ ਉਹਨਾਂ ਨੂੰ ਦੇਤੇ ਮਤਲਬ ਕਿ ਉਹਨਾਂ ਨੇ 10000 ਏਕੜ ਇੱਕ ਦੇਸ਼ ਨੂੰ ਦੇਤੇ ਕਹਿੰਦੇ ਆ ਕਿ ਅਖੰਡਤਾ ਭੰਗ ਨਹੀਂ ਕਰ ਸਕਦੇ ਪਰ ਇਸਲਾਮਿਕ ਰਿਪਬਲਿਕ ਆ ਬੰਗਲਾਦੇਸ਼ ਨੂੰ ਜਦ 10000 ਏਕੜ ਮੁਫਤ ਦੇ ਦੇ ਸਕਦੇ ਆ ਤੇ ਅਸੀਂ ਬੇਨਤੀ ਕਰਦੇ ਆ ਇਹ ਗੁਰੂ ਕੀ ਨਗਰੀ ਨੂੰ ਇੱਕ ਵੈਟਿਕਨ ਦਾ ਸਟੇਟਸ ਕਿਉਂ ਨਹੀਂ ਦੇ ਰਹੇ ਇਹ ਕਿਉਂਕਿ ਜ਼ਮੀਨ ਤਾਂ ਇਹ ਦੇ ਸਕਦੇ ਆ ਇਹ ਸ਼ੁਰੂ ਕੀਤਾ ਇੰਦਰਾ ਗਾਂਧੀ ਨੇ ਲੈਂਡ ਬਾਰਡਰ ਐਗਰੀਮੈਂਟ 1970 ਦੇ ਵਿੱਚ ਤੇ ਇਹਨੂੰ ਮੋਰ ਲਈ 2015 ਦੇ ਵਿੱਚ ਨਰਿੰਦਰ ਮੋਦੀ ਨੇ ਸੋ ਸਾਨੂੰ ਜ਼ਮੀਨ ਦੇਣੀ ਜਿੱਥੇ ਅਸੀਂ ਵੀ ਕੈਨ ਫੀਲ ਦਾ ਲਾਈਟ ਆਫ ਫਰੀडम ਇਹੋ ਜੀ ਥਾਂ ਅੰਬਰਸਰ ਸਾਹਿਬ 'ਚ ਉਹਨਾਂ ਨੂੰ ਸਥਾਪਿਤ ਕਰਨੀ ਚਾਹੀਦੀ ਹੈ ਸੋ ਅਸੀਂ ਆਪਣੇ ਹੱਕਾਂ ਲਈ ਆਪਣੇ ਸੋਚ ਲਈ ਆਪਣੇ ਕੌਮ ਲਈ ਆਪਣੇ ਆਰਥਿਕਤਾ ਲਈ ਜਿਹੜਾ 15 ਅਗਸਤ ਨੂੰ ਮਾਰਚ ਕੱਢ ਰਹੇ ਆ ਉਹ ਕਰਾਂਗੇ ਤੇ ਮੈਂ ਧੰਨਵਾਦੀ ਆ ਸਰ ਕਮਲਪਾਲ ਸਿੰਘ ਦਾ ਜਿਨ੍ਹਾਂ ਨੇ ਇਹ ਕੰਮ ਤੋਰਿਆ ਵਾਇਰਜੀ ਕਾ ਖਾਲਸਾ ਵਾਇਰਜੀ ਕੀ ਫਤਿਹ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਤਿੰਨ ਰੰਗਾ ਇਹ ਝੰਡਾ ਇਹਦੀ ਕੋਈ ਥਾਂ ਨਹੀਂ ਹੈ ਅਸੀਂ ਕਿਸੇ ਤੇ ਆਪਣਾ ਝੰਡਾ ਥੋਪਨਾ ਨਹੀਂ ਚਾਹੁੰਦੇ ਮੁਸਲਮਾਨ ਆਪਣਾ ਹਰਾ ਚਲਾ ਲੈਣ ਜਿਨ੍ਹਾਂ ਨੂੰ ਚਾਅ ਚਲਾਉਂਦਾ ਹਿੰਦੂ ਵੀਰ ਆਪਣਾ ਭਗਵਾ ਚਲਾ ਲੈਣ ਤੇ ਜਿਹੜੇ ਆਪਣੇ ਸਿੱਖ ਭਰਾ ਨੇ ਉਹ ਆਪਣਾ ਬਸੰਤੀ ਚੜਾਉਂ ਜਾਂ ਸੁਰਮੇ ਚੜਾਉਂ ਬਟ ਇਹ ਜਿਹੜਾ ਤਿੰਨ ਰੰਗਾ ਝੰਡਾ ਹੈ ਇਹਦੀ ਪੰਜਾਬ ਦੇ ਵਿੱਚ ਕੋਈ ਥਾਂ ਨਹੀਂ ਹੈ ਕਿਉਂਕਿ ਇਹਦੀ ਸ਼ੈਡੋ ਹਿੱਟ ਪੰਜਾਬ ਦਾ ਘਾਨ ਹੋਇਆ ਹੈ ਇਹਦੀ ਸ਼ੈਡੋ ਹਿੱਟ 30000 ਤੋਂ ਵੱਧ ਨੌਜਵਾਨ ਮਾਰਿਆ ਗਿਆ ਤੇ ਇਹਨੂੰ ਟੈਂਕਾਂ ਦੇ ਉੱਤੇ ਲਾ ਕੇ ਹੀ ਜਿਹੜੀ ਫੌਜ ਹੈ ਉਹ ਦਰਬਾਰ ਸਾਹਿਬ ਦੇ ਉੱਤੇ ਆ ਕੇ ਚੜੀ ਸੀ ਸੋ ਅਸੀਂ ਇਹਨੂੰ ਰਿਜੈਕਟ ਕਰਦੇ ਹਾਂ ਇਨ ਟੋਟੈਲਟੀ ਜਿਹੜਾ 15 ਅਗਸਤ ਵਾਲੇ ਦਿਨ ਸਾਡਾ ਮਾਰਤ ਤਰਨ ਤਰਨ ਵਿਖੇ ਹੋ ਰਿਹਾ ਹੈ ਉਹ 47 ਦੇ ਵਿੱਚ ਜੋ ਵਾਪਰਿਆ 15 ਅਗਸਤ ਵਾਲੇ ਦਿਨ ਵਾਪਰਿਆ ਸੋ ਇਸ ਕਰਕੇ ਜਿਹੜੀਆਂ ਸਿੱਖਾਂ ਦੀਆਂ ਭਾਵਨਾਵਾਂ ਆ ਕਿਉਂਕਿ ਸਿੱਖ ਬਹੁਤ ਹੀ ਲਗਤਵੰਦ ਕੌਮ ਹੈ ਔਰ ਸਿੱਖਾਂ ਨੇ ਹਮੇਸ਼ਾ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਹੈ ਸਾਰੇ ਗ੍ਰੰਥਾਂ ਦਾ ਸਤਿਕਾਰ ਕੀਤਾ ਹੈ ਔਰ ਜੋ ਅੱਜ ਸਿੱਖਾਂ ਨਾਲ ਵਾਪਰ ਰਿਹਾ ਮੈਂ ਸਮਝਦਾ ਕਿ ਪੂਰੀ ਦੁਨੀਆ ਦੇ ਵਿੱਚ ਅਮਰੀਕਾ ਤੇ ਕੈਨੇਡਾ ਦੀ ਜਿਹੜੀ ਹੈ ਗਵਰਨਮੈਂਟ ਨੇ ਜਿਹੜਾ ਇਨਕੁਆਇਰੀ ਜਾਂ ਇਨਵੈਸਟੀਗੇਸ਼ਨ ਕੀਤੀ ਉਹਦੇ ਵਿੱਚ ਸਾਡੇ ਹੁਕਮਰਾਨਾਂ ਨੂੰ ਤੇ ਜਿਹੜੇ ਸਾਡੇ ਇੱਥੋਂ ਦੇ ਸਿਕਿਉਰਿਟੀ ਐਡਵਾਈਜ਼ਰ ਨੇ ਉਹਨਾਂ ਦੀ ਪੂਰੀ ਟੀਮ ਨੂੰ ਉਹਨਾਂ ਨੇ ਦੋਸ਼ੀ ਬਣਾਇਆ ਤੇ ਜਿਹੜੇ ਬੰਦੇ ਦੇ 302 ਦਾ ਅੱਜ ਇਨਵੈਸਟੀਗੇਸ਼ਨ ਹੋ ਕੇ ਗਵਰਨਮੈਂਟ ਨੇ ਕੀਤਾ ਹੋਵੇ ਤੇ ਉਹ ਬੰਦੇ ਅੱਜ ਸਾਨੂੰ ਅਧਿਕਾਰ ਜਾਂ ਜੋ ਸਾਡਾ ਮੰਗ ਹੈ ਉਹ ਕਿਸ ਤਰੀਕੇ ਨਾਲ ਦੇ ਸਕਦੇ ਮੈਂ ਸਮਝਦਾ ਕਿ ਸਾਡਾ ਪ੍ਰੋਟੈਸਟ ਜਿਹੜਾ ਹੈ ਇਹ ਤਰਨਤਨ ਜਿਹੜਾ ਪ੍ਰਾਣੀ ਕਿਚਰੀ ਤੋਂ ਸ਼ੁਰੂ ਹੋਊਗਾ ਸ਼੍ਰੋਮਣੀ ਅਕਾਲੀ ਦਰ ਅੰਮ੍ਰਿਤਸਰ ਤੇ ਦਲ ਖਾਲਸਾ ਵੱਲੋਂ ਉੱਥੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ ਅਗਵਾਈ ਨਾਲ ਦਲ ਖਾਲਸਾ ਵਾਲੇ ਕਰਨਗੇ ਉਹ 1.5 ਕਿਲੋਮੀਟਰ ਦਾ ਸਮਾ ਜਿਹੜਾ ਹੈ ਚਾਰ ਖੰਬੇ ਚੌਂਕ ਤੋਂ ਹੋ ਕੇ ਬੋੜੀ ਚੌਂਕ ਦੇ ਵਿੱਚ ਦੀ ਦਰਬਾਰ ਸਾਹਿਬ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਹਿਬ ਦੇ ਦਰਸ਼ਨੀ ਗੇਟ ਤੇ ਜਾ ਕੇ ਸਮਾਪਤ ਹੋਊਗਾ ਔਰ ਉਥੇ ਜਾ ਕੇ ਇਹ ਜਿਹੜੀ ਆ ਚੜ੍ਹਦੀ ਕਲਾ ਦੀ ਜਿਹੜੀ ਅਰਦਾਸ ਵੀ ਹੋਊਗੀ ਔਰ ਉਥੇ ਇਹ ਗੱਲ ਕੀਤੀ ਜਾਊਗੀ ਕਿ ਸਾਨੂੰ ਆਜ਼ਾਦੀ ਚਾਹੀਦੀ ਹੈ ਆਜ਼ਾਦੀ ਵਾਸਤੇ ਜਿਹੜਾ ਮਾਰਚ ਜਿਹੜਾ ਵੱਡੇ ਪੱਦਰ ਤੇ ਬਹੁ ਗਿਣਤੀ ਸਿੱਖਾਂ ਨੇ ਉਥੇ ਕਰਨਾ ਹੈ ਉਹਦੇ ਵਿੱਚ ਸਾਰੀਆਂ ਦੋਨੇ ਸਾਡੀਆਂ ਜਥੇਬੰਦੀਆਂ ਔਰ ਹਮਖਿਆਲੀ ਜਥੇਬੰਦੀਆਂ ਸਾਰੀਆਂ ਭਾਗ ਲੈਣਗੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰੋਟੈਸਟ ਮਾਰਚ ਸ਼੍ਰੋਮਣੀ ਕਾਲੀਦਾਲ ਅੰਮ੍ਰਿਤਸਰ ਤੇ ਦਲ ਖਾਲਸਾ ਵੱਲ ਹੋਏਗਾ ਤੇ ਜਿੰਨੀਆਂ ਵੀ ਇਨਸਾਫ ਪਸੰਦ ਜਥੇਬੰਦੀਆਂ ਨੇ ਔਰ ਜਿੰਨੀਆਂ ਵੀ ਆਜ਼ਾਦੀ ਪਸੰਦ ਜਥੇਬੰਦੀਆਂ ਨੇ ਤੇ ਸ਼ਕਸ਼ੀਤਾ ਨੇ ਸਾਰਿਆਂ ਨੂੰ ਸਾਡਾ ਸਨਿਮਰ ਸੱਦਾ ਕਿ ਦੋਨੋਂ ਪ੍ਰੋਗਰਾਮਾਂ ਦੇ ਵਿੱਚ 13 ਤੇ 15 13 ਹੁਸ਼ਿਆਰਪੁਰ ਤੇ 15 ਤਰਨਤੰਗ ਪਹੁੰਚੋ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ ਔਰ ਤੁਹਾਡੇ ਤੁਹਾਡਾ ਮਤਲਬ ਤੁਹਾਡੀ ਸ਼ਮੂਲੀਅਤ ਦਾ ਅਸੀਂ ਇੰਤਜ਼ਾਰ ਕਰਾਂਗੇ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ